ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ ਦੇ ਉੱਤੇ। ਅੱਜ ਗੱਲ ਕਰਾਂਗੇ ਜੀ ਬਾਸਮਤੀ ਦੀ, ਜਿਹੜਾ ਬਹੁਤ ਜ਼ਿਆਦਾ ਰਕਬੇ 'ਚ ਲੱਗਣ ਵਾਲੀ ਵੈਰਾਈਟੀ ਸਤਾਰਾਂ ਅਠਾਰਾਂ ਜੀ। ਮੈਂ ਵੀ ਇਸ ਵਾਰ ਸਤਾਰਾਂ ਅਠਾਰਾਂ ਦੇ ਚਾਰ ਕਿੱਲੇ ਲਾ ਰਿਹਾ ਜੀ। ਪਨੀਰੀ ਮੇਰੇ ਕੋਲੇ ਲਗਭਗ ਛੇ ਸੱਤ ਕਿੱਲਿਆਂ ਦੀ ਮੈਂ ਬੀਜੀ ਸੀ ਇਹ, ਤੇ ਆਹ ਇੱਕੀ ਤਰੀਕ ਦੀ ਪਨੀਰੀ ਬੀਜੀ ਹੋਈ ਹੈ ਜੀ, ਇੱਕੀ ਜੂਨ ਦੀ, ਤੇ ਅੱਜ ਮੇਰੇ ਕੋਲੇ ਗਿਆਰਾਂ ਜੁਲਾਈ ਹੈ ਜੀ। ਕੱਲ੍ਹ ਨੂੰ ਜਾਂ ਪਰਸੋਂ ਨੂੰ ਇਹ ਖੇਤ ਦੇ ਵਿੱਚ ਲਾ ਦੇਣੀ ਹੈ। ਅੱਜ ਵਾਹਣ ਦੀ ਪੂਰੀ ਤਿਆਰੀ ਕਰੀ ਜਾਂਦੇ ਆ। ਤੁਸੀਂ ਪਨੀਰੀ ਦੀ ਰਿਪੋਰਟ ਚੈੱਕ ਕਰੋ ਜੀ। ਜਿੰਨੀ ਇਹ ਕੱਚੀ ਲਾਓਗੇ ਉਨਾ ਫਾਇਦਾ, ਪਰ ਕਈ ਲੋਕ ਜਾਂ ਬਜ਼ੁਰਗ ਕਹਿ ਦਿੰਦੇ ਨੇ ਵੀ ਜਿੰਨੀ ਕੱਚੀ ਲਾਵਾਂਗੇ ਉਹ ਡੱਕੇ ਵੀ ਮਰ ਜਾਂਦੇ ਨੇ, ਥੋੜ੍ਹੀ ਜਿਹੀ ਜਿੰਨੀ ਕੁ ਸਖਤ ਲਾਓਗੇ ਤਾਂ ਉਹਦਾ ਜ਼ਿਆਦਾ ਫਾਇਦਾ। ਤਾਂ ਇਸ ਕਰਕੇ ਮੇਰੇ ਕੋਲੇ ਦੋ ਕੁ ਕਿੱਲਿਆਂ ਦੀ ਜਿਹੜੀ ਪੰਦਰਾਂ ਸੋਲਾਂ ਤਰੀਕ ਨੂੰ ਬੀਜੀ ਹੋਈ ਹੈ ਉਹ ਪਨੀਰੀ ਵੀ ਹੈਗੀ ਹੈ। ਕੁਛ ਕੁ ਏਰੀਏ ਦੇ ਵਿੱਚ ਮੈਂ ਉਹ ਲਾਊਂਗਾ, ਕੁਛ ਕੁ ਏਰੀਏ ਦੇ ਵਿੱਚ ਇਹ ਲਾਊਂਗਾ, ਹੈ ਨਾ, ਅਤੇ ਉਹ ਵੀ ਪਨੀਰੀ ਤੁਹਾਨੂੰ ਦਿਖਾਊਂਗਾ ਅਤੇ ਰਿਪੋਰਟ ਤੁਸੀਂ ਚੈੱਕ ਕਰ ਸਕਦੇ ਹੋ ਪੂਰੀ ਵਧੀਆ। ਇਹੀ ਪਨੀਰੀ ਜੇ ਮੀਂਹ ਨਾ ਪੈਂਦਾ ਤਾਂ ਇਹ ਤੁਰਨੀ ਨਹੀਂ ਸੀ, ਪਰ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਜਿੰਨਾ ਟਾਈਮ ਮੀਂਹ ਨਹੀਂ ਪੈਂਦਾ ਨਾ, ਉਹਨਾਂ ਟਾਈਮ ਕੋਈ ਵੀ ਫਸਲ ਵਧੀਆ ਨਹੀਂ ਹੁੰਦੀ। ਆ ਮੀਂਹ ਪੈਣ ਦੇ ਨਾਲ ਹੀ ਤਿੰਨ ਚਾਰ ਦਿਨਾਂ ਦੇ ਵਿੱਚ ਵੀ ਐਂ ਵੱਧ ਗਈ ਜਿਵੇਂ ਕੱਦੂ ਦੀ ਵੇਲ ਵੱਧਦੀ ਹੁੰਦੀ ਆ। ਠੀਕ ਹੈ ਜੀ। ਬਾਕੀ ਸਭ ਤੋਂ ਜ਼ਿਆਦਾ ਮੈਂ ਫਿਰ ਪਹਿਲਾਂ ਵੀ ਕਿਹਾ ਵੀ ਸਭ ਤੋਂ ਜ਼ਿਆਦਾ ਲੱਗਣ ਵਾਲੀ ਕਿਸਮ ਸਤਾਰਾਂ ਅਠਾਰਾਂ ਇਸ ਵਾਰ, ਜਿੰਨੇ ਕੁ ਮੈਂ ਲੋਕਾਂ ਨਾਲ ਵਿਚਰਿਆ ਅਤੇ ਜਿੰਨੀ ਕੁ ਮੈਨੂੰ ਕਮੈਂਟ ਆਏ ਨੇ, ਸਾਰਿਆਂ ਤੋਂ ਜ਼ਿਆਦਾ ਵੈਰਾਈਟੀ ਲੱਗੂਗੀ। ਅਤੇ ਇਹਦਾ ਰੇਟ ਵੀ ਚੰਗਾ ਆਉਂਦਾ, ਪੈਂਤੀ ਸੌ ਚਾਰ ਹਜ਼ਾਰ ਤੋਂ, ਪੈਂਤੀ ਸੌ ਤੋਂ ਥੱਲੇ ਤਾਂ ਡਿੱਗਦੀ ਨਹੀਂ, ਬਾਕੀ ਪੰਤਾਲੀ ਸੌ ਤੱਕ ਵੀ ਜਾਣ ਦੀ ਪੂਰੀ ਉਮੀਦ ਹੈਗੀ ਆ। ਅਤੇ ਝਾੜ ਵੀ ਚੰਗਾ, ਬਿਮਾਰੀ ਵੀ ਘੱਟ ਆਉਂਦੀ ਹੈ। ਇਹਦੇ ਰਿਲੇਟਡ ਮੈਂ ਵੀਡੀਓ ਪਾਉਂਦਾ ਰਹੂੰਗਾ ਸਾਰੀਆਂ। ਇਹਦੇ 'ਤੇ ਕੀ ਕੀਤਾ ਜੀ, ਇੱਕ ਫੰਗੀਸਾਈਡ ਨਾਲ ਬੀਜ ਸੋਧਿਆ ਸੀ ਅਤੇ ਦੋ ਫੰਗੀਸਾਈਡ ਦੀਆਂ ਸਪਰੇਹਾਂ ਕੀਤੀਆਂ। ਠੀਕ ਹੈ ਜੀ। ਇੱਕ ਹੁਣ ਅੱਜ ਸ਼ਾਮ ਨੂੰ ਜਾਂ ਕੱਲ੍ਹ ਮਾਰਨਿੰਗ ਤੇਲੇ ਤੋਂ ਕੋਈ ਵੀ ਇਨਸੈਕਟੀਸਾਈਡ ਦੀ ਮੈਂ ਸਪਰੇਅ ਕਰ ਦੇਣੀ ਹੈ। ਮੋਨੋ ਨਹੀਂ ਕਰੂੰਗਾ ਇਸ ਵਾਰ, ਕਿਉਂਕਿ ਮੋਨੋ ਆਲਰੇਡੀ ਇਹ ਵੱਧ ਚੁੱਕੀ ਆ। ਜਾਂ ਤਾਂ ਥਾਇਆਮਥੋਕਸਮ ਕਰ ਦੂੰਗਾ, ਅਕਟਾਰਾ ਜਿਹਨੂੰ ਕਹਿ ਦਿੰਦੇ ਆ, ਜਾਂ ਕੋਈ ਹੋਰ ਕਰ ਦਾਂਗੇ। ਠੀਕ ਹੈ ਜੀ। ਵਾਹਣ ਦੀ ਤਿਆਰੀ ਕੱਦੂ ਕਰਕੇ ਹਲਾਂ ਦੇ ਪਿੱਛੇ ਫੱਟੀ ਲਾ ਕੇ ਕਰ ਦਿਓ। ਤੇ ਤੁਸੀਂ ਵੀ ਮੈਨੂੰ ਦੱਸਿਓ ਕਮੈਂਟ ਕਰਕੇ ਵੀ ਤੁਸੀਂ ਕਿਹੜਾ ਤਰੀਕਾ ਵਰਤਦੇ ਹੋ ਕੱਦੂ ਕਰਨ ਦਾ। ਠੀਕ ਹੈ, ਰੂਟਾਵੇਟਰ ਨਾਲ ਜਾਂ ਸੁੱਕੀ। ਤੇ ਖੇਤ ਦੇ ਵਿੱਚ ਕੀ ਪਾਇਆ ਸਤਾਰਾਂ ਅਠਾਰਾਂ ਵਾਲੇ ਵਾਹਣ ਦੇ ਵਿੱਚ ਮੈਂ ਸੁਪਰ ਦਾ ਇੱਕ ਇੱਕ ਗੱਟਾ ਪਾਇਆ। ਠੀਕ ਹੈ, ਪੋਟਾਸ਼ ਨਹੀਂ ਪਾਈ, ਕਿਉਂਕਿ ਪੋਟਾਸ਼ ਇਹ ਨਹਿਰੀ ਪਾਣੀ ਲੱਗਦਾ ਹੈ ਜ਼ਮੀਨ ਨੂੰ, ਤੇ ਜਿੱਥੇ ਨਹਿਰੀ ਪਾਣੀ ਜ਼ਿਆਦਾ ਲੱਗਦਾ ਉੱਥੇ ਤੁਸੀਂ ਪਰਤਿਆ ਕੇ ਦੇਖ ਲਿਓ ਵੀ ਪੋਟਾਸ਼ ਦੀ ਮਾਤਰਾ ਆਲਰੇਡੀ ਜ਼ਿਆਦੀ ਹੈ। ਤੇ ਬਾਕੀ ਮੈਂ ਮਿੱਟੀ ਟੈਸਟ ਵੀ ਕਰਵਾਈ ਆ। ਡੀ ਏ ਪੀ ਕਣਕ ਵੇਲੇ ਪਾਉਣਾ ਹੁੰਦਾ ਮੈਂ ਇੱਕ ਗੱਟਾ, ਉਹ ਪੈਂਦੀ ਪੈਂਦੀ ਹੈ ਤੁਹਾਨੂੰ ਪਤਾ। ਤੇ ਪਟਾਸ ਸੁਪਰ ਹੈ ਜਿਹੜੀ ਸਿੰਗਲ ਸੁਪਰ ਫੋਸਫੇਟ ਜਿਹਨੂੰ ਕਹਿ ਦਿੰਦੇ ਆ, ਕਿਉਂਕਿ ਉਹਦੇ ਵਿੱਚ ਥੋੜ੍ਹੀ ਜਿਹੀ ਅਮਾਊਂਟ ਦੇ ਵਿੱਚ ਹੋਰ ਬਹੁਤ ਮਿਨਰਲ ਹੁੰਦੇ ਨੇ। ਇੱਕ ਗੱਟਾ ਉਹ ਆਪਾਂ ਹੁਣ ਵਾਹਣ ਦੇ ਵਿੱਚ ਕੱਦੂ ਦੇ ਵਿੱਚ ਪਾਇਆ। ਤੇ ਯੂਰੀਆ ਜਿਹੜਾ ਉਹ ਅੱਧਾ ਗੱਟਾ ਥੱਲੇ ਪਾਤਾ ਜੀ ਮੈਂ। ਠੀਕ ਹੈ, ਅੱਧਾ ਗੱਟਾ ਕੱਦੂ ਦੇ ਵਿੱਚ ਪਾਤਾ ਤੇ ਇਹ ਹਜੇ ਨਹੀਂ ਪਾਇਆ, ਮਤਲਬ ਸੁਪਰ ਪਾਈ ਹੈ ਹਜੇ। ਯੂਰੀਆ ਜਦੋਂ ਲੱਗੂਗਾ ਝੋਨਾ ਜਦੋਂ ਨਿਕਲ ਕੇ ਲਾ ਕੇ ਗੰਦ ਵਾਲੀ ਦਵਾਈ ਦੇ ਨਾਲ, ਉਦੋਂ ਮੈਂ ਅੱਧਾ ਗੱਟਾ ਪਾ ਦੇਣਾ ਨਾਲ ਦੀ ਨਾਲ। ਉਹਦੇ ਨਾਲ ਗਰੋਥ ਹੈ ਜਿਹੜੀ ਜਾਂ ਪਨੀਰੀ ਮੱਚਦੇ ਨਹੀਂ ਬੂਟੇ। ਤੇ ਇੱਕ ਜਿਹੜੀ ਬਹੁਤ ਜਾਣਕਾਰੀ ਇੰਪੋਰਟੈਂਟ ਵੀ ਪੇਂਡੂ ਲੇਬਰ ਤੋਂ ਲਵਾਇਓ, ਐਵੇਂ ਦਾ ਲਵਾਇਓ, ਭਈਆਂ ਤੋਂ ਨਾ ਲਵਾਇਓ ਇਹ ਕਿਸਮ। ਠੀਕ।